ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਲੋਕ ਗੀਤ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ ਤੇ ਅਸੀਂ ਤੁਹਾਡੇ ਹੌਸਲੇ ਦੀ ਬਦੌਲਤ ਫਿਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ।
ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਦੋਵੇਂ ਭੈਣਾਂ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਇੱਕ ਮੈਂ ਆਖ ਭੇਜਾਂ ਮਾਲੀ ਬੇਟੜੇ ਨੂੰ, ਮਾਲੀ ਬੇਟੜੇ ਨੂੰ, ਮੇਰੇ ਵੀਰੇ ਦਾ ਸਿਹਰਾ ਜੀ ਜ਼ਰੂਰ ਲਿਆਇਓ। ਵੀਰਾ ਪੈਨ ਸੇਰਾ, ਚੰਦਾ ਪੈਨ ਸੇਰਾ, ਵੇ ਵਿੱਚ ਬੈਠ ਬਾਰੀ, ਲੜੀਆਂ ਗਿਣਦੀ ਰਹੀ ਵੇ ਮੈਂ ਰਾਤ ਸਾਰੀ। ਇੱਕ ਮੈਂ ਆਖ ਭੇਜਾਂ ਪਾਂਦੇ ਬੇਟੜੇ ਨੂੰ, ਪਾਂਦੇ ਬੇਟੜੇ ਨੂੰ, ਮੇਰੇ ਵੀਰੇ ਦਾ ਕੰਗਣਾ ਜੀ ਜ਼ਰੂਰ ਲਿਆਇਓ। ਵੀਰਾ ਪੈਨ ਕੰਗਣਾ, ਚੰਦਾ ਪੈਨ ਕੰਗਣਾ, ਵੇ ਵਿੱਚ ਬੈਠ ਬਾਰੀ, ਤੇਰੇ ਕੰਗਣੇ ਦੀਆਂ ਸਿਫਤਾਂ ਕਰਦੀ ਰਾਤ ਸਾਰੀ। ਇੱਕ ਮੈਂ ਆਖ ਭੇਜਾਂ ਦਰਜੀ ਬੇਟੜੇ ਨੂੰ, ਦਰਜੀ ਬੇਟੜੇ ਨੂੰ, ਮੇਰੇ ਵੀਰੇ ਦਾ ਜੋੜਾ ਜੀ ਜ਼ਰੂਰ ਲਿਆਇਓ।
ਵੀਰਾ ਪੈਨ ਜੋੜਾ, ਚੰਦਾ ਪੈਨ ਜੋੜਾ, ਵੇ ਵਿੱਚ ਬੈਠ ਬਾਰੀ, ਤੇਰੇ ਜੋੜੇ ਦੀਆਂ ਸਿਫਤਾਂ ਕਰਦੀ ਰਾਤ ਸਾਰੀ। ਇੱਕ ਮੈਂ ਆਖ ਭੇਜਾਂ ਮੋਚੀ ਬੇਟੜੇ ਨੂੰ, ਮੋਚੀ ਬੇਟੜੇ ਨੂੰ, ਮੇਰੇ ਵੀਰੇ ਦਾ ਜੁੱਤਾ ਜੀ ਜ਼ਰੂਰ ਲਿਆਇਓ। ਵੀਰਾ ਪੈਨ ਜੁੱਤਾ, ਚੰਦਾ ਪੈਨ ਜੁੱਤਾ, ਵੇ ਵਿੱਚ ਬੈਠ ਬਾਰੀ, ਤੇਰੇ ਜੁੱਤੇ ਦੀਆਂ ਸਿਫਤਾਂ ਕਰਦੀ ਰਾਤ ਸਾਰੀ। ਇੱਕ ਮੈਂ ਆਖ ਭੇਜਾਂ ਸੁਨਿਆਰੇ ਬੇਟੜੇ ਨੂੰ, ਸੁਨਿਆਰੇ ਬੇਟੜੇ ਨੂੰ, ਮੇਰੇ ਵੀਰੇ ਦਾ ਕੰਠਾ ਜੀ ਕੜਾ ਲਿਆਇਓ। ਵੀਰਾ ਪੈਨ ਕੰਠਾ, ਚੰਦਾ ਪੈਨ ਕੰਠਾ, ਵੇ ਵਿੱਚ ਬੈਠ ਵਾਰੀ, ਤੇਰੇ ਕੰਠੇ ਦੀਆਂ ਸਿਫਤਾਂ ਕਰਦੀ ਰਾਤ ਸਾਰੀ। ਇੱਕ ਮੈਂ ਆਖ ਭੇਜਾਂ ਲਲਾਰੀ ਬੇਟੜੇ ਨੂੰ, ਲਲਾਰੀ ਬੇਟੜੇ ਨੂੰ, ਮੇਰੇ ਵੀਰੇ ਦਾ ਚੀਰਾ ਜੀ ਰੰਗਾ ਲਿਆਇਓ। ਵੀਰਾ ਪੈਨ ਚੀਰਾ, ਚੰਦਾ ਭੈਣ ਚੀਰਾ ਵੇ ਵਿੱਚ ਬੈਠ ਬਾਰੀ, ਤੇਰੇ ਚੀਰੇ ਦੀਆਂ ਸਿਫਤਾਂ ਕਰਦੀ ਰਾਤ ਸਾਰੀ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਸਨਮੁਖ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗਿਆ ਹੋਵੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਤਾਂ ਜੋ ਸਾਨੂੰ ਵਧੀਆ ਹੌਸਲਾ ਮਿਲ ਸਕੇ ਤੇ ਅਸੀਂ ਫੇਰ ਤੁਹਾਡੇ ਹੌਸਲੇ ਦੀ ਬਦੌਲਤ ਕੋਈ ਨਾ ਕੋਈ ਲੋਕ ਗੀਤ ਲੈ ਕੇ ਕੱਲ੍ਹ ਫੇਰ ਤੁਹਾਡੇ ਰੂਬਰੂ ਹੋ ਜਾਈਏ। ਤੇ ਇਸੇ ਉਡੀਕ ਦੇ ਵਿੱਚ ਅਖੀਰ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।